ਸਿਰ ਤੇ ਦਵਾਈ ਲਗਾ ਕੇ ਗੰਜੇਪਨ ਨੂੰ ਦੂਰ ਕਰਨ ਦਾ ਦਾਅਵਾ ਕਰਨ ਵਾਲੇ KHANNA ਦੇ ਸੈਲੂਨ ਨੌਂ ਐਕਸ ਓ ਕੇ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੇ ਖੜੀ ਕਾਰਵਾਈ ਕਰਦੇ ਸੈਲੂਨ ਨੂੰ ਸੀਲ ਕੀਤਾ ਹੈ। ਦੱਸ ਦਈਏ, ਐਤਵਾਰ ਨੂੰ ਸੈਲੂਨ ਸੰਚਾਲਕ ਨੇ ਇੱਕ ਵਿਅਕਤੀ ਦੇ ਨਾਲ ਮਿਲ ਕੇ ਸੰਗਰੂਰ ਵਿਖੇ ਕੈਂਪ ਲਗਾ ਕੇ ਸਿਰ ਤੇ ਦਵਾਈ ਲਗਾਈ ਸੀ, ਜਿਸ ਵਿੱਚ ਕਈ ਲੋਕ ਬਿਮਾਰ ਹੋ ਗਏ। ਸਿਵਲ ਹਸਪਤਾਲ 'ਚ ਸੱਤਰ ਤੋਂ ਜ਼ਿਆਦਾ ਲੋਕਾਂ ਨੂੰ ਦਾਖਲ ਕਰਵਾਇਆ ਗਿਆ ਸੀ, ਜਿਸ ਦੇ ਬਾਅਦ ਸੰਗਰੂਰ police ਨੇ ਖੰਨੇ ਦੇ ਸੈਲੂਨ ਸੰਚਾਲਕ ਤੇ ਇੱਕ ਹੋਰ ਵਿਅਕਤੀ ਦੇ ਖਿਲਾਫ ਕੇਸ ਦਰਜ ਕੀਤਾ। ਪ੍ਰਸ਼ਾਸਨ ਦੀਆਂ ਟੀਮਾਂ ਨੇ ਜ਼ਿਲ੍ਹਾ ਆਯੁਰਵੈਦਿਕ ਅਫਸਰ ਕਮ ਡਰੱਗ ਇੰਸਪੈਕਟਰ ਰਮਨ KHANNA ਦੀ ਅਗਵਾਈ ਹੇਠ ਸੈਲੂਨ ਨੂੰ ਸੀਲ ਕੀਤਾ। ਡਾਕਟਰ ਰਮਨ KHANNA ਨੇ ਦੱਸਿਆ ਕਿ ਸੋਮਵਾਰ ਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਤੇ ਸਿਵਲ ਸਰਜਨ ਦੇ ਕਹਿਣ ਤੇ ਕਾਰਵਾਈ ਕੀਤੀ ਗਈ ਸੀ। ਕੈਂਪ 'ਚ ਆਯੁਰਵੈਦਿਕ ਦਵਾਈ ਲਗਾਉਣ ਦਾ ਦਾਅਵਾ ਕੀਤਾ ਜਾ ਰਿਹਾ ਸੀ। ਇਸ ਦੇ ਲਈ ਉਹਨਾਂ ਨੂੰ ਸੈਲੂਨ ਸੰਚਾਲਕ ਦੇ ਖਿਲਾਫ ਕਾਰਵਾਈ ਕਰਨ ਨੂੰ ਕਿਹਾ ਸੀ। ਉਹ ਆਪਣੀ ਟੀਮ ਦੇ ਨਾਲ ਸੋਮਵਾਰ ਸ਼ਾਮ ਨੂੰ ਆਏ ਸੀ, ਪਰ ਸੈਲੂਨ ਬੰਦ ਪਿਆ ਸੀ। ਅੱਜ ਸਵੇਰੇ ਟੀਮ ਦੇ ਨਾਲ KHANNA ਪਹੁੰਚੇ, ਪਰ ਅੱਜ ਵੀ ਸੈਲੂਨ ਬੰਦ ਸੀ। ਟੀਮ ਨੇ ਐਕਸ਼ਨ ਲੈਂਦੇ ਹੋਏ ਸੈਲੂਨ ਨੂੰ ਸੀਲ ਕੀਤਾ ਹੈ। ਸੈਲੂਨ ਦੇ ਬਾਹਰ ਨੋਟਿਸ ਲਗਾ ਕੇ ਸੈਲੂਨ ਸੰਚਾਲਕ ਨੂੰ ਜਾਂਚ 'ਚ ਸ਼ਾਮਿਲ ਹੋਣ ਲਈ ਕਿਹਾ ਗਿਆ, ਜਿਸ ਦੇ ਬਾਅਦ ਜੋ ਦਵਾਈ ਲਗਾਈ ਜਾ ਰਹੀ ਹੈ ਉਸ ਦੇ ਸੈਂਪਲ ਲੈ ਕੇ ਜਾਂਚ ਕੀਤੀ ਜਾਵੇਗੀ, ਜਿਸ ਦੇ ਬਾਅਦ ਅਗਲੀ ਕਾਰਵਾਈ ਹੋਵੇਗੀ। ਉਧਰ ਸੈਲੂਨ ਸੰਚਾਲਕ ਦੇ ਖਿਲਾਫ ਕੇਸ ਦਰਜ ਹੋਣ ਦੇ ਬਾਅਦ ਸੈਲੂਨ ਨੂੰ ਸੀਲ ਕਰਨ ਦੇ ਬਾਵਜੂਦ ਵੀ ਸਿਰ ਤੇ ਦਵਾਈ ਲਗਾਉਣ ਵਾਲਿਆਂ ਦੀ ਭੀੜ KHANNA ਵਿਖੇ ਨਜ਼ਰ ਆਈ ਹੈ। ਬੜੀ ਤਾਦਾਦ ਵਿੱਚ ਲੋਕ ਗੰਜੇਪਨ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਸੈਲੂਨ 'ਚ ਅੱਜ ਦਵਾਈ ਲਗਾਉਣ ਆਏ ਬਿਲਾਸਪੁਰ ਹਿਮਾਚਲ ਪ੍ਰਦੇਸ਼ ਤੋਂ ਅਜੇ, ਲੁਧਿਆਣਾ ਦੇ ਮਨਦੀਪ, ਚੰਡੀਗੜ੍ਹ ਤੋਂ ਆਏ ਰਾਕੇਸ਼ ਕੁਮਾਰ, ਸਾਹਨੇਵਾਲ ਤੋਂ ਆਏ ਵਿਅਕਤੀ ਨੇ ਕਿਹਾ ਕਿ ਉਹ ਦੋ ਤੋਂ ਤਿੰਨ ਵਾਰ ਸਿਰ ਤੇ ਦਵਾਈ ਲਗਾ ਚੁੱਕੇ ਨੇ ਤੇ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਈ। ਉਹਨਾਂ ਨੂੰ ਦਵਾਈ ਦਾ ਅਸਰ ਦੇਖਣ ਨੂੰ ਵੀ ਮਿਲਿਆ, ਕਹਿੰਦੇ ਸਿਰ ਤੇ ਵਾਲ ਆਉਣ ਲੱਗੇ ਨੇ। ਲੋਕਾਂ ਨੇ ਕਿਹਾ ਕਿ ਇਸ ਮਾਮਲੇ 'ਚ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਸਿਰ ਤੇ ਦਵਾਈ ਲਗਾ ਕੇ ਗੰਜੇਪਨ ਨੂੰ ਦੂਰ ਕਰਨ ਦਾ ਦਾਅਵਾ ਕਰਨ ਵਾਲੇ KHANNA ਦੇ ਸੈਲੂਨ ਨੌਂ ਐਕਸ ਓ ਕੇ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੇ ਖੜੀ ਕਾਰਵਾਈ ਕਰਦੇ ਸੈਲੂਨ ਨੂੰ ਸੀਲ ਕੀਤਾ ਹੈ। ਦੱਸ ਦਈਏ, ਐਤਵਾਰ ਨੂੰ ਸੈਲੂਨ ਸੰਚਾਲਕ ਨੇ ਇੱਕ ਵਿਅਕਤੀ ਦੇ ਨਾਲ ਮਿਲ ਕੇ ਸੰਗਰੂਰ ਵਿਖੇ ਕੈਂਪ ਲਗਾ ਕੇ ਸਿਰ ਤੇ ਦਵਾਈ ਲਗਾਈ ਸੀ, ਜਿਸ ਵਿੱਚ ਕਈ ਲੋਕ ਬਿਮਾਰ ਹੋ ਗਏ। ਸਿਵਲ ਹਸਪਤਾਲ 'ਚ ਸੱਤਰ ਤੋਂ ਜ਼ਿਆਦਾ ਲੋਕਾਂ ਨੂੰ ਦਾਖਲ ਕਰਵਾਇਆ ਗਿਆ ਸੀ, ਜਿਸ ਦੇ ਬਾਅਦ ਸੰਗਰੂਰ police ਨੇ ਖੰਨੇ ਦੇ ਸੈਲੂਨ ਸੰਚਾਲਕ ਤੇ ਇੱਕ ਹੋਰ ਵਿਅਕਤੀ ਦੇ ਖਿਲਾਫ ਕੇਸ ਦਰਜ ਕੀਤਾ। ਪ੍ਰਸ਼ਾਸਨ ਦੀਆਂ ਟੀਮਾਂ ਨੇ ਜ਼ਿਲ੍ਹਾ ਆਯੁਰਵੈਦਿਕ ਅਫਸਰ ਕਮ ਡਰੱਗ ਇੰਸਪੈਕਟਰ ਰਮਨ KHANNA ਦੀ ਅਗਵਾਈ ਹੇਠ ਸੈਲੂਨ ਨੂੰ ਸੀਲ ਕੀਤਾ। ਡਾਕਟਰ ਰਮਨ KHANNA ਨੇ ਦੱਸਿਆ ਕਿ ਸੋਮਵਾਰ ਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਤੇ ਸਿਵਲ ਸਰਜਨ ਦੇ ਕਹਿਣ ਤੇ ਕਾਰਵਾਈ ਕੀਤੀ ਗਈ ਸੀ। ਕੈਂਪ 'ਚ ਆਯੁਰਵੈਦਿਕ ਦਵਾਈ ਲਗਾਉਣ ਦਾ ਦਾਅਵਾ ਕੀਤਾ ਜਾ ਰਿਹਾ ਸੀ। ਇਸ ਦੇ ਲਈ ਉਹਨਾਂ ਨੂੰ ਸੈਲੂਨ ਸੰਚਾਲਕ ਦੇ ਖਿਲਾਫ ਕਾਰਵਾਈ ਕਰਨ ਨੂੰ ਕਿਹਾ ਸੀ। ਉਹ ਆਪਣੀ ਟੀਮ ਦੇ ਨਾਲ ਸੋਮਵਾਰ ਸ਼ਾਮ ਨੂੰ ਆਏ ਸੀ, ਪਰ ਸੈਲੂਨ ਬੰਦ ਪਿਆ ਸੀ। ਅੱਜ ਸਵੇਰੇ ਟੀਮ ਦੇ ਨਾਲ KHANNA ਪਹੁੰਚੇ, ਪਰ ਅੱਜ ਵੀ ਸੈਲੂਨ ਬੰਦ ਸੀ। ਟੀਮ ਨੇ ਐਕਸ਼ਨ ਲੈਂਦੇ ਹੋਏ ਸੈਲੂਨ ਨੂੰ ਸੀਲ ਕੀਤਾ ਹੈ। ਸੈਲੂਨ ਦੇ ਬਾਹਰ ਨੋਟਿਸ ਲਗਾ ਕੇ ਸੈਲੂਨ ਸੰਚਾਲਕ ਨੂੰ ਜਾਂਚ 'ਚ ਸ਼ਾਮਿਲ ਹੋਣ ਲਈ ਕਿਹਾ ਗਿਆ, ਜਿਸ ਦੇ ਬਾਅਦ ਜੋ ਦਵਾਈ ਲਗਾਈ ਜਾ ਰਹੀ ਹੈ ਉਸ ਦੇ ਸੈਂਪਲ ਲੈ ਕੇ ਜਾਂਚ ਕੀਤੀ ਜਾਵੇਗੀ, ਜਿਸ ਦੇ ਬਾਅਦ ਅਗਲੀ ਕਾਰਵਾਈ ਹੋਵੇਗੀ। ਉਧਰ ਸੈਲੂਨ ਸੰਚਾਲਕ ਦੇ ਖਿਲਾਫ ਕੇਸ ਦਰਜ ਹੋਣ ਦੇ ਬਾਅਦ ਸੈਲੂਨ ਨੂੰ ਸੀਲ ਕਰਨ ਦੇ ਬਾਵਜੂਦ ਵੀ ਸਿਰ ਤੇ ਦਵਾਈ ਲਗਾਉਣ ਵਾਲਿਆਂ ਦੀ ਭੀੜ KHANNA ਵਿਖੇ ਨਜ਼ਰ ਆਈ ਹੈ। ਬੜੀ ਤਾਦਾਦ ਵਿੱਚ ਲੋਕ ਗੰਜੇਪਨ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਸੈਲੂਨ 'ਚ ਅੱਜ ਦਵਾਈ ਲਗਾਉਣ ਆਏ ਬਿਲਾਸਪੁਰ ਹਿਮਾਚਲ ਪ੍ਰਦੇਸ਼ ਤੋਂ ਅਜੇ, ਲੁਧਿਆਣਾ ਦੇ ਮਨਦੀਪ, ਚੰਡੀਗੜ੍ਹ ਤੋਂ ਆਏ ਰਾਕੇਸ਼ ਕੁਮਾਰ, ਸਾਹਨੇਵਾਲ ਤੋਂ ਆਏ ਵਿਅਕਤੀ ਨੇ ਕਿਹਾ ਕਿ ਉਹ ਦੋ ਤੋਂ ਤਿੰਨ ਵਾਰ ਸਿਰ ਤੇ ਦਵਾਈ ਲਗਾ ਚੁੱਕੇ ਨੇ ਤੇ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਈ। ਉਹਨਾਂ ਨੂੰ ਦਵਾਈ ਦਾ ਅਸਰ ਦੇਖਣ ਨੂੰ ਵੀ ਮਿਲਿਆ, ਕਹਿੰਦੇ ਸਿਰ ਤੇ ਵਾਲ ਆਉਣ ਲੱਗੇ ਨੇ। ਲੋਕਾਂ ਨੇ ਕਿਹਾ ਕਿ ਇਸ ਮਾਮਲੇ 'ਚ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਸਿਰ ਤੇ ਦਵਾਈ ਲਗਾ ਕੇ ਗੰਜੇਪਨ ਨੂੰ ਦੂਰ ਕਰਨ ਦਾ ਦਾਅਵਾ ਕਰਨ ਵਾਲੇ KHANNA ਦੇ ਸੈਲੂਨ ਨੌਂ ਐਕਸ ਓ ਕੇ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੇ ਖੜੀ ਕਾਰਵਾਈ ਕਰਦੇ ਸੈਲੂਨ ਨੂੰ ਸੀਲ ਕੀਤਾ ਹੈ। ਦੱਸ ਦਈਏ, ਐਤਵਾਰ ਨੂੰ ਸੈਲੂਨ ਸੰਚਾਲਕ ਨੇ ਇੱਕ ਵਿਅਕਤੀ ਦੇ ਨਾਲ ਮਿਲ ਕੇ ਸੰਗਰੂਰ ਵਿਖੇ ਕੈਂਪ ਲਗਾ ਕੇ ਸਿਰ ਤੇ ਦਵਾਈ ਲਗਾਈ ਸੀ, ਜਿਸ ਵਿੱਚ ਕਈ ਲੋਕ ਬਿਮਾਰ ਹੋ ਗਏ। ਸਿਵਲ ਹਸਪਤਾਲ 'ਚ ਸੱਤਰ ਤੋਂ ਜ਼ਿਆਦਾ ਲੋਕਾਂ ਨੂੰ ਦਾਖਲ ਕਰਵਾਇਆ ਗਿਆ ਸੀ, ਜਿਸ ਦੇ ਬਾਅਦ ਸੰਗਰੂਰ ਪੁਲਿਸ ਨੇ ਖੰਨੇ ਦੇ ਸੈਲੂਨ ਸੰਚਾਲਕ ਤੇ ਇੱਕ ਹੋਰ ਵਿਅਕਤੀ ਦੇ ਖਿਲਾਫ ਕੇਸ ਦਰਜ ਕੀਤਾ। ਪ੍ਰਸ਼ਾਸਨ ਦੀਆਂ ਟੀਮਾਂ ਨੇ ਜ਼ਿਲ੍ਹਾ ਆਯੁਰਵੈਦਿਕ ਅਫਸਰ ਕਮ ਡਰੱਗ ਇੰਸਪੈਕਟਰ ਰਮਨ KHANNA ਦੀ ਅਗਵਾਈ ਹੇਠ ਸੈਲੂਨ ਨੂੰ ਸੀਲ ਕੀਤਾ। ਡਾਕਟਰ ਰਮਨ KHANNA ਨੇ ਦੱਸਿਆ ਕਿ ਸੋਮਵਾਰ ਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਤੇ ਸਿਵਲ ਸਰਜਨ ਦੇ ਕਹਿਣ ਤੇ ਕਾਰਵਾਈ ਕੀਤੀ ਗਈ ਸੀ। ਕੈਂਪ 'ਚ ਆਯੁਰਵੈਦਿਕ ਦਵਾਈ ਲਗਾਉਣ ਦਾ ਦਾਅਵਾ ਕੀਤਾ ਜਾ ਰਿਹਾ ਸੀ। ਇਸ ਦੇ ਲਈ ਉਹਨਾਂ ਨੂੰ ਸੈਲੂਨ ਸੰਚਾਲਕ ਦੇ ਖਿਲਾਫ ਕਾਰਵਾਈ ਕਰਨ ਨੂੰ ਕਿਹਾ ਸੀ। ਉਹ ਆਪਣੀ ਟੀਮ ਦੇ ਨਾਲ ਸੋਮਵਾਰ ਸ਼ਾਮ ਨੂੰ ਆਏ ਸੀ, ਪਰ ਸੈਲੂਨ ਬੰਦ ਪਿਆ ਸੀ। ਅੱਜ ਸਵੇਰੇ ਟੀਮ ਦੇ ਨਾਲ KHANNA ਪਹੁੰਚੇ, ਪਰ ਅੱਜ ਵੀ ਸਲੂਨ ਬੰਦ ਸੀ। ਟੀਮ ਨੇ ਐਕਸ਼ਨ ਲੈਂਦੇ ਹੋਏ ਸੈਲੂਨ ਨੂੰ ਸੀਲ ਕੀਤਾ ਹੈ। ਸੈਲੂਨ ਦੇ ਬਾਹਰ ਨੋਟਿਸ ਲਗਾ ਕੇ ਸੈਲੂਨ ਸੰਚਾਲਕ ਨੂੰ ਜਾਂਚ 'ਚ ਸ਼ਾਮਿਲ ਹੋਣ ਲਈ ਕਿਹਾ ਗਿਆ, ਜਿਸ ਦੇ ਬਾਅਦ ਜੋ ਦਵਾਈ ਲਗਾਈ ਜਾ ਰਹੀ ਹੈ ਉਸ ਦੇ ਸੈਂਪਲ ਲੈ ਕੇ ਜਾਂਚ ਕੀਤੀ ਜਾਵੇਗੀ, ਜਿਸ ਦੇ ਬਾਅਦ ਅਗਲੀ ਕਾਰਵਾਈ ਹੋਵੇਗੀ। ਉਧਰ ਸੈਲੂਨ ਸੰਚਾਲਕ ਦੇ ਖਿਲਾਫ ਕੇਸ ਦਰਜ ਹੋਣ ਦੇ ਬਾਅਦ ਸੈਲੂਨ ਨੂੰ ਸੀਲ ਕਰਨ ਦੇ ਬਾਵਜੂਦ ਵੀ ਸਿਰ ਤੇ ਦਵਾਈ ਲਗਾਉਣ ਵਾਲਿਆਂ ਦੀ ਭੀੜ KHANNA ਵਿਖੇ ਨਜ਼ਰ ਆਈ ਹੈ। ਬੜੀ ਤਾਦਾਦ ਵਿੱਚ ਲੋਕ ਗੰਜੇਪਨ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਸੈਲੂਨ 'ਚ ਅੱਜ ਦਵਾਈ ਲਗਾਉਣ ਆਏ ਬਿਲਾਸਪੁਰ ਹਿਮਾਚਲ ਪ੍ਰਦੇਸ਼ ਤੋਂ ਅਜੇ, ਲੁਧਿਆਣਾ ਦੇ ਮਨਦੀਪ, ਚੰਡੀਗੜ੍ਹ ਤੋਂ ਆਏ ਰਾਕੇਸ਼ ਕੁਮਾਰ, ਸਾਹਨੇਵਾਲ ਤੋਂ ਆਏ ਵਿਅਕਤੀ ਨੇ ਕਿਹਾ ਕਿ ਉਹ ਦੋ ਤੋਂ ਤਿੰਨ ਵਾਰ ਸਿਰ ਤੇ ਦਵਾਈ ਲਗਾ ਚੁੱਕੇ ਨੇ ਤੇ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਈ। ਉਹਨਾਂ ਨੂੰ ਦਵਾਈ ਦਾ ਅਸਰ ਦੇਖਣ ਨੂੰ ਵੀ ਮਿਲਿਆ, ਕਹਿੰਦੇ ਸਿਰ ਤੇ ਵਾਲ ਆਉਣ ਲੱਗੇ ਨੇ। ਲੋਕਾਂ ਨੇ ਕਿਹਾ ਕਿ ਇਸ ਮਾਮਲੇ 'ਚ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।